ਬਾਰਾਂ ਵਜ ਚੱਲੇ ਆ, ਅਸੀਂ ਸਬਜ਼ੀ ਲੈਣ ਚੱਲੇ ਗਏ, ਘਰ ਦਾ ਸਾਰਾ ਕੰਮ ਹੋ ਗਿਆ।
ਹਾਂ, ਫ੍ਰਿਜ ਚਕਾ ਦਿਓ ਤੇ ਬਸ ਠੀਕ ਆ, ਫ੍ਰਿਜ ਸਾਫ਼ ਕਰ ਦਿੱਤੀ ਆ।
ਸਾਫ਼ ਕਰ ਦਿੱਤੀ ਸਾਰੀ ਮੈਂ ਵਿੱਚੋਂ ਪਾਣੀ ਪੂਣੀ।
ਫੋਨ ਚੌਦਾਂ ਕਵਰ ਮੰਗਾ ਲਿਆ ਚੌਦਾਂ ਪਲੱਸ ਦਾ। ਦਿਮਾਗ ਦਾ ਇਸਤੇਮਾਲ ਨਾ ਕਰਿਆ ਕਰ, ਜਿਹੜੀ ਚੀਜ਼ ਨਹੀਂ ਹੁੰਦੀ ਨਾ ਉਹ ਨਹੀਂ ਵਰਤੀ ਦੀ।
ਇੱਧਰ ਬੈਂਗਣ ਤੇ ਆਲੂ ਲਾ ਲਈਏ ਤੜਕਾ ਛੜਕਾ ਦੀ ਮਸ਼ੀਨ ਡਾਣੀ ਆ, ਮਸ਼ੀਨ ਡਾਲੀ ਆ। ਹੁਣ ਦਾਦੀ ਸਾਨੂੰ ਬਣਾ ਕੇ ਪਿਲਾਊਗੀ ਵਧੀਆ ਜਿਹੀ ਚਾਹ।
ਵਧੀਆ ਜੀ ਚਾਹ। ਹਾਂਜੀ ਦਾਦੀ ਜੀ ਕੀ
ਹਨਾ, ਕਹਿੰਦੇ ਤੇਰਾ ਬਸ ਚੱਲੇ ਤਾਂ ਘਰ ਦੇ ਵਿੱਚ ਲੰਘਣ ਜੋਗੀ ਜਗ੍ਹਾ ਨਾ ਹੋਵੇ।
ਸਹੀ ਗੱਲ ਆ।
ਤੇ ਬਸ ਹੁਣ ਇਹ ਇੱਕ ਸੁਪਨਾ ਰਹਿ ਗਿਆ ਕਿ ਕਿਚਨ ਜ਼ਰੂਰ ਬਣਾਉਣੀ ਆ। ਕਹਿੰਦੇ ਸੀ ਤੈਨੂੰ ਬਣਾ ਕੇ ਦਊਂਗਾ ਵਧੀਆ ਕਿਚਨ।
ਮੈਂ ਮਸੀ ਵਿੱਚੋਂ ਕ- ਕੱਢ ਕੱਢ ਕੇ ਢਾਈ ਕਿਲੋ ਪੂਰੇ ਕੀਤੇ ਸਾਰੇ ਜਣੇ।
ਮੰਮੀ ਮੰਮੀ ਲੱਗੇ ਖਾਣ, ਮੈਂ ਨਹੀਂ ਖਾਣੀ। ਕਿੱਥੇ ਰਹਿ ਮੰਮੀ? ਛਿਪਕਲੀ ਨਹੀਂ ਹੈਗੀ
ਮੰਮੀ ਦਾ ਮਗਰਮੱਛ ਆ, ਇੱਕ ਨਹੀਂ ਥੋੜਾ।
ਹੈ ਜੀ। ਮੰਮੀ ਛਿਪਕਲੀ ਸਾਡੇ ਗੋ ਆ, ਫੜ ਲਈ ਮੈਂ ਏਦਾਂ ਪੰਜ ਨਾ ਛੱਡ।
ਆਪਾਂ ਜਾਂਦੇ ਪਏ ਆ ਹੁਣ ਜਿੱਥੇ ਜਾਣਾ ਸੀਗਾ ਉੱਥੇ।
ਚਲਿਏ ਚਲਿਏ ਹੁਣ
ਨਹੀਂ ਬੱਲੂ, ਚਲੋ ਚਲੋ। ਇੱਧਰ ਅਸੀਂ ਇੱਥੇ ਲੁੱਕ ਗਏ।
ਤੇ ਕਰੋ ਤੁਸੀਂ ਬਲੌਗ the and ਫਿਰ ਆਪਾਂ।
ਗੁੜੀਆ ਬਹੁਤ ਮੈਨੂੰ ਪਿਆਰੀ ਲੱਗਦੀ ਹੈ, ਉਹਦਾ ਦਿਲ ਕਰਦਾ ਚੱਕੀ ਰੱਖੀਏ।
ਗੁੜੀਆ ਬਹੁਤ ਪਿਆਰ, ਹਾਂ ਪਿਆਰੀ ਸੀਗੀ ਗੁੜੀਆ। ਸਹੀ ਗੱਲ, ਸਹੀ ਗੱਲ ਆ।
ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ ਨਵੇਂ ਵਲੌਗ।
ਨਵੇਂ ਬਲੌਗ 'ਚ।
ਇੱਧਰ ਟਾਈਮ ਬਾਰਾਂ ਵੱਜ ਗਏ ਆ। ਹਾਂਜੀ,
ਚਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਤੁਹਾਡਾ Hp NANDRA VLOGS ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ। ਬਾਰਾਂ ਵਜ ਚੱਲੇ ਆ, ਅਸੀਂ ਸਬਜ਼ੀ ਲੈਣ ਚੱਲੇ ਗਏ, ਘਰ ਦਾ ਸਾਰਾ ਕੰਮ ਹੋ ਗਿਆ, ਰੋਟੀ, ਨਾਸ਼ਤਾ, ਕੱਪੜੇ ਧੋ ਲਏ, ਨਹਾ ਲਿਆ, ਸਫਾਈਆਂ ਹੋ ਗਈਆਂ ਸਾਡੀਆਂ। ਸਫਾਈਆਂ ਅਸੀਂ ਆਪ ਕਰੀਦੀਆਂ ਕਿਉਂਕਿ ਸਵੇਰੇ ਟਾਈਮ ਨਾਲ ਕਰ ਲਈਦੀਆਂ। ਕੱਪੜੇ ਸੁੱਕਣੇ ਪਾਏ ਆਈਏ ਤੇ ਮੰਮੀ ਕੱਟਣਗੇ ਸਬਜ਼ੀ। ਸਬਜ਼ੀ ਲੈ ਕੇ ਆਈ ਆ। ਆ ਬੈਂਗਣ ਪਏ ਸੀਗੇ ਫ੍ਰਿਜ ਦੇ ਵਿੱਚ, ਮੈਂ ਕਿਹਾ ਜੇ ਉਹ ਖਰਾਬ ਨਿਕਲੇ ਨਾ ਆ, ਇਸ ਕਰਕੇ ਦੋ ਲਿਆਈ ਸੀਗੀ। ਅਸੀਂ ਸ਼ਾਮ ਨੂੰ ਜਾਣਾ ਆ ਕਿਤੇ, ਸਾਡੇ ਇੱਕ ਫੰਕਸ਼ਨ ਆ, ਸਾਨੂੰ ਸ਼ਾਮ ਨੂੰ ਅਸੀਂ ਉੱਧਰ ਜਾਣਾ ਆ ਸ਼ਾਮੀ। ਤੇ ਹੁਣ ਦੁਪਹਿਰ ਲਈ ਆਲੂ ਬੈਂਗਣ ਆਲੂ ਬੈਂਗਣ ਬਣਾ ਲੈਂਦੇ ਆ, ਠੀਕ ਆ। ਤੇ ਹੁਣ ਚੱਲਦੇ ਆ ਆਪਾਂ ਕੋਠੇ, ਆਏ ਕੱਪੜੇ ਸੁੱਕਣੇ ਤੇ ਫਿਰ ਬਣਾਉਂਦੇ ਆ ਸਬਜ਼ੀ ਸੁਬਜ਼ੀ ਆ ਕੇ, ਠੀਕ ਆ। ਤੇ ਮੰਮੀ ਤੁਸੀਂ ਕੱਟ ਦਈਓ, ਚਲੋ ਆਉਂਦੇ ਆ ਫਿਰ।
ਨਵੀਂ ਕੜਾਈ 'ਚ।
ਹੈ ਓਕੇ ਜੀ, ਬਣੇ ਰਹੀਓ ਸਾਡੇ ਨਾਲ।
ਚਲੋ
ਚਲੋ
ਲਓ ਜੀ, ਇੱਧਰ ਕੱਪੜੇ ਸੁੱਕਣੇ ਪਾ ਰਹੇ ਆ ਤੇ ਰਾਜੂ ਆਉਣ ਲੱਗਾ ਆ ਹੈਂ।
ਹੋਰ ਕੀ, ਫਰਿੱਜ ਚ ਕਰ ਦਈਏ ਮੈਂ ਕੰਮ ਸਾਫ਼ ਕਰ ਦਿੱਤੀ ਸਾਰੀ ਮੈਂ ਵਿੱਚੋਂ, ਪਾਣੀ ਪੂਣੀ ਧੋ ਤੇ ਸਾਫ਼ ਕਰਤੀ ਆ।
ਹਾਂ, ਫਰਿੱਜ ਚਕਾ ਦਿਓ ਤੇ ਬਸ ਠੀਕ ਆ, ਫਰਿੱਜ ਸਾਫ਼ ਕਰ ਦਿੱਤੀ ਆ। ਤੇ ਮੈਂ ਦੁਕਾਨੇ ਲੈ ਜਾਣੀ, ਦੁਕਾਨੇ ਲਿਆ ਕੇ ਪਾਣੀ ਰੱਖੂੰਗਾ ਠੰਡਾ ਉਹ 'ਚ ਮਾੜਾ ਮੋਟਾ, ਪਰ ਹੁਣ ਤਾਂ ਲੋੜ ਨਹੀਂ ਪੈਣੀ ਬਲਦੇ ਆ, ਹਲਕਾ ਫੁਲਕਾ ਤਾਂ ਰੱਖਾਂਗੇ।
ਮਾੜਾ ਮੋਟਾ ਤਾਂ ਕਿਤੇ ਪੀਣ ਪੀ ਹੋ ਜਾਂਦਾ, ਕੋਈ ਕੋਲਡ ਡਰਿੰਕ, ਕੋਈ ਮਾੜੀ ਮੋਟੀ, ਕੋਈ ਠੰਡਾ ਕੁਛ।
ਹਾਂ ਆਹੋ, ਹਾਂ ਹਾਂ ਕਹਿ ਦੇ, ਕਹਿ ਦੇ, ਤੇਰਾ ਸਾਨੂੰ ਪਤਾ ਆ।
ਮੈਂ ਕੁਛ ਕਹਿਣ ਲੱਗੀ ਸੀ, ਮੈਂ
ਚੌਦਾਂ ਪ੍ਰੋ ਮੈਕਸ ਆ ਤੇਰੇ ਕੋਲ, ਚੌਦਾਂ ਪਲੱਸ ਆ।
ਚੌਦਾਂ ਚੌਦਾਂ ਪ੍ਰੋ ਬਲੈਕ ਬਲੈਕ ਚੌਦਾਂ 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 ਪਲੱਸ ਚੌਦਾਂ।
ਫੋਨ ਫੋਨ ਚੌਦਾਂ ਕਵਰ ਮੰਗਾ ਲਿਆ ਚੌਦਾਂ ਪਲੱਸ ਦਾ।
ਦੇਖੋ ਜੀ, ਇਹਦੇ ਕੋਲ ਹੈਗਾ ਚੌਦਾਂ, ਮੇਰੇ ਕੋਲ ਚੌਦਾਂ ਪ੍ਰੋ, ਹਰਮਨ ਕੋਲ ਚੌਦਾਂ ਪ੍ਰੋ ਮੈਕਸ, ਹਨਾ?
ਹਾਂ, ਇਹ ਚੌਦਾਂ ਪਲੱਸ, ਚੌਦਾਂ ਪਲੱਸ ਕਹੀ ਜਾਂਦੀ।
ਮੈਂ ਵੀ ਇਹਨੇ ਮੈਨੂੰ ਚੌਦਾਂ ਪਲੱਸ ਦਾ ਕਵਰ ਉਹ ਲੱਭੇ ਨਾ।
ਜਦੋਂ ਲਿਆ ਕੇ ਦਿੱਤਾ, ਮੁੜ ਕੇ ਕਹਿੰਦੀ ਮਾਸੜ ਜੀ ਆਹ ਤਾਂ ਬਹੁਤ ਵੱਡਾ ਆ, ਤੇ ਵੱਡਾ ਹੀ ਹੋਣਾ, ਤੂੰ ਗਲਤ ਬੋਲੀ ਜੰਨੀ ਆ। ਤੇ
ਮੈਂ ਵੀ ਕਹਾਂ ਉਦੋਂ ਮੈਨੂੰ ਕਹਿੰਦੀ ਪਲੱਸ ਲਿਆਣਾ, ਮੈਂ ਕਿਹਾ ਚੌਦਾਂ ਪਲੱਸ ਸੁਣਿਆ ਤਾਂ ਨਹੀਂ, ਪਤਾ ਨਹੀਂ ਉੱਥੋਂ ਲੈ ਆਉਂਦੇ।
ਤੇ ਜੇ ਬਾਈ ਚਾਂਸ ਆਪਾਂ ਨੂੰ ਉੱਥੋਂ ਮਿਲ ਜਾਂਦਾ, ਆਪਾਂ ਉੱਥੋਂ ਲੈ ਆਂਦੇ ਫੇਰ ਤੇ ਵਾਪਸ ਵੀ ਨਹੀਂ ਸੀ ਹੋਣਾ।
ਪਰ ਆਪਾਂ ਕਵਰ ਲੈ ਕੇ ਗਏ ਸੀ ਨਾਲ, ਭਾਈ ਨੇ ਦੁਕਾਨ ਵਾਲੇ ਨੇ ਸਾਡੀ ਬੇਇੱਜ਼ਤੀ ਹੋਈ ਨਹੀਂ, ਕਹਿੰਦਾ ਤੁਹਾਨੂੰ ਇੰਨਾ ਵੀ ਨਹੀਂ ਪਤਾ ਕਵਰ।
ਆਹੋ, ਕਹਿੰਦਾ ਤਾਂ ਮੈਂ ਵੀ ਨਹੀਂ ਤੁਹਾਡੇ ਕੋਲ ਫੋਨ ਕਿਹੜਾ ਆ।
ਆਹੋ,
ਹਾਂ, ਬੇਇੱਜ਼ਤੀ ਅਲੱਗ ਹੋ ਜਾਣੀ ਸੀਗੀ।
ਕਹਿੰਦਾ ਆਪਣੇ ਕੋਲ ਤੁਹਾਡੇ ਕੋਲ ਚੌਦਾਂ ਪ੍ਰੋ ਆ, ਮਾਂ ਤੁਹਾਨੂੰ
ਤੂੰ ਮੇਰੀ ਗੱਲ ਸੁਣ, ਦਿਮਾਗ ਦਾ ਇਸਤੇਮਾਲ ਨਾ ਕਰਿਆ ਕਰ। ਜਿਹੜੀ ਚੀਜ਼ ਨਹੀਂ ਹੁੰਦੀ ਨਾ, ਉਹ ਨਹੀਂ ਵਰਤੀ ਦੀ, ਸਮਝ ਗਈ? ਕੰਮ ਕਰੋ ਆਪਣਾ ਆਪਣਾ। ਚਲੋ ਬਣੇ ਰਹੀਓ ਬਲੌਗ ਨਾਲ, ਥੱਲੇ ਚੱਲਦੇ ਆ। ਆ ਰਿਹਾ ਰਾਜੂ ਤੇ ਫਰਿੱਜ ਚੱਕਦੇ ਫਿਰ ਆਪਾਂ।
ਜ਼ਿਆਦਾ ਹੋ ਗਿਆ ਜੀ, ਜ਼ਿਆਦਾ ਹੋ ਗਿਆ।
ਗਾਇਸ, ਇਹ ਜ਼ਿਆਦਾ ਹੋ ਗਿਆ ਗਾਇਸ, ਇਸਕੋ ਸਕਿਪ ਕਰ ਦੇਣਾ।
ਕੋਈ ਗੱਲ ਨਹੀਂ, ਜ਼ਿਆਦਾ ਹੋ ਗਿਆ ਤੇ ਹੁੰਦੇ ਆ ਰਹਿੰਦੇ ਆ।
ਅੱਗੇ ਅੱਗੇ ਕਰਕੇ ਵਲੌਗ ਦੇਖਦੇ ਗਾਇਸ। ਇੱਧਰ ਟਾਈਮ ਸਾਢੇ ਬਾਰਾਂ ਹੋ ਗਏ ਤੇ ਇੱਧਰ ਲੱਗਦਾ ਪਿਆ ਹੁਣ ਸਬਜ਼ੀ ਨੂੰ ਤੜਕਾ। ਹਾਂਜੀ,
ਹਮੇਸ਼ਾ ਦੀ ਤਰ੍ਹਾਂ ਕੜਾਈ ਰੱਖ ਲਈ ਅਸੀਂ, ਠੀਕ ਆ।
ਹੋਰ ਕੀ, ਹੋਰ ਹੋਰ
ਇਹ ਕਰ ਲਿਆ ਟਮਾਟਰ ਤੇ ਅਹ, ਟਮਾਟਰ ਤੇ ਟਮਾਟਰ, ਅਦਰਕ ਤੇ ਹਰੀਆਂ ਮਿਰਚਾਂ ਸਾਰੀਆਂ ਗ੍ਰਾਈਂਡ ਕਰ ਲਈਆਂ, ਮਸਾਲਾ ਪਾ ਲਿਆ।
ਹੂੰ
ਇੱਧਰ ਬੈਂਗਣ ਤੇ ਆਲੂ ਲਿਆਓ ਜੀ, ਫੜਾਓ ਥੱਲੇ।
ਤੇ ਇੱਧਰ ਪਿਆਜ਼ ਤੇ ਇੱਧਰ ਮਾਸੀ, ਇੱਧਰ ਮਾਸੀ।
ਹੋਰ ਹਮੇਸ਼ਾ ਦੀ ਤਰ੍ਹਾਂ ਕੜਾਈ ਰੱਖ ਲਈ, ਕਹਿੰਦੇ ਨਵੀਂ ਕੜਾਈ ਬਣਾਉਣੀ ਆ। ਵਿਚਾਰੀ ਹੁਣ ਕਾਲੀ ਕੜਾਈ ਨੂੰ ਵੀ ਕੋਈ ਪੁੱਛਦਾ ਨਹੀਂ, ਹਨਾ ਵੀ?
ਹਾਂ, ਜਿਹਦਾ ਕਾਲੇ ਕੁੱਕਰ ਨੂੰ ਨਹੀਂ ਪੁੱਛਿਆ ਮੁੜ ਕੇ ਕਿਸੇ ਨੇ।
ਨਹੀਂ ਨਹੀਂ, ਪੁੱਛਾਂਗੇ ਕਾਲੇ ਕੁੱਕਰ ਨੂੰ, ਕਿਉਂ ਨਹੀਂ ਪੁੱਛਣਾ?
ਵੱਡੀ ਕੜਾਈ ਉਹ ਥੋੜੀ ਜ਼ਿਆਦਾ ਵੱਡੀ ਹੋ ਜਾਂਦੀ ਨਹੀਂ?
ਉਹ ਜ਼ਿਆਦਾ ਉਹ ਜ਼ਿਆਦਾ ਵੱਡੀ ਹੈ, ਤਾਂ ਹੀ ਛੋਟੀ, ਇਹ ਥੋੜੀ ਛੋਟੀ ਹੈ ਉਹਦੇ ਨਾਲੋਂ।
ਹਾਂ
ਉਹਦੇ ਵਿੱਚ ਘੱਟੋ ਨਹੀਂ ਘੱਟ ਢਾਈ ਤੋਂ ਤਿੰਨ ਕਿਲੋ ਸਬਜ਼ੀ ਆਉਂਦੀ ਹੈ, ਇਹ- ਇਹਦੇ ਵਿੱਚ ਡੇਢ ਤੋਂ ਦੋ ਕਿਲੋ ਸਬਜ਼ੀ ਬਣ ਜਾਂਦੀ ਹੈ।
ਹਾਂ, ਕੜਾਈ ਸੈਂਟਰ ਚ ਕਰੋ ਮਾਸੀ। ਯੈਸ, ਚਲੋ ਜੀ।
ਲਾ ਲਈਏ ਤੜਕਾ ਛੜਕਾ ਦੀ ਮਸ਼ੀਨ ਡਾਣੀ ਹੈ, ਸੂਟ ਕੰਪਲੀਟ ਕਰਨਾ ਹੈ ਭਰਾਵਾ, ਦੇਣਾ ਹੈ।
ਹੋਰ ਕੀ, ਹੋਰ ਕੀ,
ਉਹਨਾਂ ਦਾ ਫੋਨ ਵੀ ਆਉਣ ਵਾਲਾ ਹੀ ਹੈ। ਹੋਰ ਵੀ ਪਏ ਆ ਵਿਚਾਰੇ ਅੱਧੇ ਵਿੱਚ ਅੱਧੇ ਸੀਤੇ ਹੋਏ।
ਚਲੋ।
ਇੱਕ ਉਹ ਵਿਆਹ ਦੇ ਕੱਪੜੇ ਆਏ ਹੋਏ ਆ, ਉਹ ਵੀ ਰਹਿੰਦੇ।
ਹੂੰ
ਦੋ ਬਣਾਤੇ, ਦੋ ਦੋ ਪਏ ਆ, ਹਲੇ ਆਣੇ ਆ ਹੋਰ।
ਹੋਰ
ਚਲੋ ਜੀ, ਹੌਲੀ ਹੌਲੀ ਕਰਦੇ ਤੜਕਾ ਲਾ ਕੇ ਆਟਾ ਗੁੰਨਿਆ ਪਿਆ ਹੈ। ਜਿਹਨੇ ਰੋਟੀ ਖਾਣੀ ਹੋਊਗੀ ਖਾ ਲੂਗੇ, ਜਿਹਨੇ ਨਹੀਂ ਖਾਣੀ ਉਹਦੀ ਮਰਜ਼ੀ, ਠੀਕ ਆ।
ਠੀਕ ਹੈ, ਠੀਕ, ਚਲੋ।
ਤੇ ਤੇ ਬਣਾ ਲੈ ਮਸ਼ੀਨ ਅੰਦਰ ਸਿਰ ਸੁਰ ਵਾਹ ਕੇ ਰੈਡੀ ਹੋ ਕੇ
ਹਾਂ, ਹੋਰ ਕੀ, ਫਿਰ ਮਸ਼ੀਨ ਲਾ ਲਓ।
ਪੱਲੂ ਨੂੰ ਕਹਿਣਾ ਯਾਰ ਸ਼ਾਮ ਨੂੰ ਚੁੱਪ ਕਰਕੇ ਉਹ ਜਾਮਨੀ ਸੂਟ ਪਾ ਦੇਵੇ ਜਾਣ ਲਈ, ਹਨਾ?
ਹਾਂ, ਜਾਮਣੀ ਪਾ ਲਓ। ਹਾਂ,
ਤੇ ਪੈਂਟ ਸ਼ਰਟ ਕਹਿੰਦੀ ਮੈਂ ਪਾਣੀ ਨਹੀਂ ਹੈ, ਕਹਿੰਦੀ ਸੀ ਮੈਂ ਫਰੋਕ ਪਾ ਲੈਣੀ ਆ ਉਹ ਫੁੱਲਾਂ ਵਾਲੀ ਬਲੈਕ। ਮੈਂ ਕਿਹਾ ਤੂੰ ਉਹ ਰਹਿਣ ਦੇ, ਤੂੰ ਤੈਨੂੰ ਮੈਨੂੰ ਚੇਤਾ ਨਹੀਂ ਸੀ।
ਜਿਹੜੀ ਉਹ ਜਿਹੜੀ ਲੈਸ ਲੂਸ ਲੱਗੀ ਜਿੱਤੇ।
ਹਾਂ, ਜਿਹੜੀ ਮੈਂ ਲੈਸ ਲਾ ਕੇ ਨਹੀਂ ਅਮਰੇਲਾ ਕੱਟ ਦੀ ਦਿੱਤੀ ਸੀ।
ਅੱਛਾ ਅੱਛਾ,
ਮੈਂ ਉਹਨਾਂ ਨੂੰ ਕਹਿਣਾ ਤੂੰ ਜਾਮਨੀ ਸੂਟ ਪਾ ਲੈ, ਨਾਲੇ ਸੋਹਣਾ ਵੀ ਲੱਗਦਾ ਪਾਇਆ ਬਹੁਤ, ਹਨਾ?
ਹਾਂ, ਹੋਰ
ਤੂੰ ਵੀ ਡਿਸਾਈਡ ਕਰ ਤੂੰ ਕਿਹੜਾ ਪਾਉਣਾ ਹੈ।
ਮੈਂ ਕੀ ਪਾਵਾਂ ਯਾਰ,
ਆਹ ਦੇਖੋ ਇਹਨਾਂ ਨੂੰ ਕਿਹੜਾ ਲੈਣਾ ਵਾ। ਹਾਂਜੀ,
ਮੈਂ ਕਿਹੜਾ ਪਾਵਾਂ?
ਇਹਦੇ ਵਿੱਚੋਂ ਆ ਦੋਨੋਂ ਆ ਕੱਢ ਕੇ ਰੱਖ ਲਓ, ਸਾਰੇ ਰੱਖ ਲਓ ਕੱਢ ਕੇ, ਫਿਰ ਮੈਂ ਦੇਖਦੀ ਆਂ। ਆਈ ਬਸ ਤੜਕਾ ਲਾ ਕੇ ਬਸ ਆਈ ਮੈਂ ਫਿਰ। ਪਹਿਲਾਂ ਇਹੀ ਕੰਮ ਕਰਦੀ ਆ।
ਤੁਸੀਂ ਕਿਹੜਾ ਪਾਉਣਾ?
ਹੈਂ,
ਤੁਸੀਂ ਕਿਹੜਾ ਪਾਉਣਾ?
ਮੈਂ ਦੇਖਦੀ ਆ ਇੱਕ ਤਾਂ ਗ੍ਰੇ ਰੰਗ ਦਾ ਸੂਟ ਆ ਕਢਾਈ ਵਾਲਾ, ਉਹ ਪਾ ਲੂੰਗੀ, ਜਾਂ ਫਿਰ ਇੱਕ ਹਰਾ ਸੂਟ ਆ ਕਢਾਈ ਵਾਲਾ।
ਹਾਂ ਹਾਂ, ਮੈਂ ਕਿਹੜਾ ਪਾਵਾਂ?
ਤੂੰ ਦੇਖ ਤੈਨੂੰ ਜਿਹੜਾ ਚੰਗਾ ਲੱਗਦਾ ਆ, ਤੂੰ ਦੱਸ, ਤੂੰ ਜਿਹੜਾ ਤੈਨੂੰ ਚੰਗਾ ਲੱਗਦਾ ਤੂੰ ਪਾ ਲਾ ਹਨਾ।
ਹੂੰ, ਚਲੋ।
ਹੁਣ ਥੋੜਾ ਜਿਹਾ ਮੌਸਮ ਵੀ ਬਦਲਿਆ, ਹੁਣ ਤਾਂ ਕਢਾਈ ਕਢੂਈ ਵਾਲੇ ਵੀ ਪੈ ਜਾਣੇ ਆ। ਅੱਗੇ ਤਾਂ ਪੈਂਦੇ ਨਹੀਂ ਸੀ ਗਰਮੀ ਕਰਕੇ ਹਨਾ, ਤੜਕੇ ਤੜਕੇ ਪੈਂਦੇ ਸੀ।
ਹੂੰ, ਹਾਂ, ਤੇ ਚਲੋ ਕਰਦੇ ਆਂ ਡਿਸਾਈਡ ਫੇਰ।
ਹੋਰ ਕੀ, ਹੋਰ ਹੁਣ ਕੱਢ ਕੇ ਰੱਖੋ ਨਾ, ਦੁਪਹਿਰੇ ਸ਼ਾਮੀ ਜਾਵਾਂਗੇ ਸੱਤ ਕੁ ਵਜੇ ਨਾਲ।
ਹੋਰ ਕੀ, ਇੱਧਰ ਲੱਗ ਗਿਆ ਆ ਤੜਕਾ।
ਕੱਲ ਆਪਣੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਆ, ਠੀਕ ਆ।
ਹਾਂ, ਹੋਰ ਹੋਰ
ਬੰਦੀ ਛੋੜ ਦਿਵਸ ਤੇ ਮਨਾਉਂਦੇ ਆ ਇਹ, ਲਾਸਟ ਵਿੱਚ ਮਨਾਉਂਦੇ ਹੁੰਦੇ ਮਹੀਨੇ ਦੇ ਨਾ ਮੰਮੀ। ਹੈ ਮੰਮੀ, ਬੰਦੀ ਛੋੜ ਦਿਵਸ ਤੇ ਮਨਾਉਣਾ ਨਾ ਇਹਨਾਂ ਨੇ। ਹਾਂ, ਉਹ ਦੀਵਾਲੀ ਤੇ ਨਾ ਇਹ ਸਾਡੇ ਇੱਥੇ ਗੁਰਦੁਆਰਾ ਸਾਹਿਬ ਨਾ ਹਰ ਮਹੀਨੇ ਦਾ ਜਿਹੜਾ ਲਾਸਟ ਸ਼ਨੀਵਾਰਾਂ ਦਾ ਆ, ਕਿਉਂਕਿ ਉਹ ਦੁਕਾਨਾਂ ਦੁਕਾਨਾਂ ਵਾਲੇ ਸਾਰੇ ਜਿੰਨੇ ਆ ਵੀ ਹੈਗੇ ਆ ਨਾ, ਤੇ ਉਹ ਸਾਰੇ ਜਿੱਦਾਂ ਆਉਣ ਦੂਸਰੇ ਦਿਨ ਛੁੱਟੀ ਹੁੰਦੀ ਫਿਰ ਸੰਡੇ ਦੀ, ਇਸ ਕਰਕੇ ਸ਼ਨੀਵਾਰ ਮਨਾਉਂਦੇ।
ਹੂੰ ਹੂੰ
ਫਿਰ ਜਿਹੜਾ ਵੀ ਲਾਸਟ ਸ਼ਨੀਵਾਰ ਆਉਂਦਾ ਆ ਨਾ ਮਹੀਨੇ ਦਾ, ਹੁਣ ਪੱਚੀ ਤਰੀਕ ਨੂੰ ਆਉਣਾ ਆ, ਤੇ ਪੱਚੀ ਨੂੰ ਕੱਲ ਨੂੰ ਫਿਰ ਪ੍ਰੋਗਰਾਮ ਆ, ਕੱਲ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਜਾ ਕੇ ਆਵਾਂਗੇ ਹਨਾ।
ਹੂੰ, ਠੀਕ ਆ। ਹੋਰ ਹੋਰ ਜਾਵਾਂਗੇ।
ਚਲੋ ਜੀ, ਬਣੇ ਰਹੀਓ ਜੀ ਸਾਡੇ ਬਲੌਗ ਨਾਲ। ਆਪਾਂ ਲਾ ਲਈਏ ਤੜਕਾ ਤੇ ਮਿਲਦੇ ਆ ਜੀ ਤੁਹਾਨੂੰ।
ਓਕੇ ਜੀ, ਇੱਧਰ ਮਾਸੀ ਨੇ ਮੈਨੂੰ ਦਿੱਤਾ ਆ ਗਿਫਟ ਸਟੋਨ।
ਲਾ ਲਾ
ਸਟੋਨ ਲਾ ਲਾ ਕੇ ਮਾਸੀ ਨੇ ਮੈਨੂੰ ਦੇ ਦਿੱਤੇ। ਤੁਹਾਨੂੰ ਵਾਪਸ ਤਾਂ ਨਹੀਂ ਚਾਹੀਦੇ?
ਬਕਵਾਸ ਨਾ ਕਰ ਦੁਸ਼ਮਣ ਆ ਇੱਕ ਤਾਂ ਮਜ਼ਾ ਹੀ ਲਾ ਕੇ ਦਿੱਤੇ ਆ।
ਠੀਕ ਆ, ਮੈਂ ਕਿਹਾ ਨਹੀਂ ਸ਼ਾਇਦ, ਮੈਂ ਕਿਹਾ ਸ਼ਾਇਦ ਇੱਦਾਂ ਤੁਹਾਨੂੰ ਉੱਥੋਂ ਲਿੱਤੇ ਹੋਏ ਤੁਹਾਨੂੰ ਵਾਪਸ ਚਾਹੀਦੇ ਹੋਣ। ਲਓ ਜੀ, ਇੱਧਰ ਹੁਣ ਡਾਲੀ ਆ ਮਸ਼ੀਨ।
ਹੁਣ ਅਸੀਂ ਮਸ਼ੀਨ ਡਾਲੀ ਆ, ਹੁਣ ਦਾਦੀ ਸਾਨੂੰ ਬਣਾ ਕੇ ਪਿਲਾਊਗੀ ਵਧੀਆ ਜਿਹੀ ਚਾਹ
ਵਧੀਆ ਜੀ ਚਾਹ। ਹਾਂਜੀ ਦਾਦੀ ਜੀ, ਕੀ ਕੀ ਪਲਾਨ ਆ ਫਿਰ ਤੁਹਾਡਾ ਦਾਦੀ?
ਹਨਾ ਦਾਦੀ? ਜਦੋਂ ਦਾਦੀ ਨੇ ਚਾਹ ਬਣਾਣੀ, ਦਾਦੀ ਹੰਗਾਰਾ ਨੀ ਦਿੱਤਾ।
ਦਾਦੀ
ਹਾਂ, ਮੈਂ ਕਿਹਾ ਅੱਜ ਕੱਲ ਨਾ ਦਾਦੀ ਚਾਹ ਬਣਾ ਕੇ ਖੁਸ਼ ਨਹੀਂ ਹੈਗੀ।
ਦਾਦੀ ਇੱਧਰ, ਦਾਦੀ ਇੱਧਰ ਕੈਮਰੇ 'ਚ
ਇੱਦਾਂ ਕੀ ਕਰੋ, ਹਾਂ ਮੈਂ ਹੁਣੇ ਬਣਾ ਕੇ ਦਿੰਦੀ ਆ।
ਬਣਾ ਕੇ ਦਿੰਦੀ।
ਮੈਂ ਨਾ ਤੇਰੇ ਮਾਸੀ ਨੂੰ ਹਮੇਸ਼ਾ ਕਹਿੰਦੀ ਹੁੰਦੀ ਆ, ਮੈਂ ਕਿਹਾ ਇਹਦੀ ਕੋਈ ਚੀਜ਼ ਲੈਣੀ ਆ ਲੈ ਦਵਾਂਗੇ, ਮੈਂ ਕਿਹਾ ਇਦਾਂ ਨਹੀਂ ਤੇ ਲੈ ਲਾ, ਏਦਾਂ ਨਹੀਂ ਕਹਿਣਾ ਹੈਗਾ ਲੈ ਦਵਾਂਗੇ।
ਲੈ ਲਾ,
ਹੁਣ ਪਤਾ ਕੀ ਅਸੀਂ ਨਾ, ਮੈਂ ਦਾਦੀ ਆ, ਸਭ ਤੋਂ ਪਹਿ- ਸਭ ਤੋਂ ਪਹਿਲਾਂ ਜੀ ਮੈਂ ਏਸੀ ਲਵਾਉਣਾ ਸੀ ਆ ਕਮਰੇ 'ਚ।
ਟੋਨ ਨਾਲ ਨਹੀਂ ਕਹਿਣਾ।
ਮੈਂ ਕਿਹਾ ਏਸੀ ਲਵਾਉਣਾ ਜੀ, ਏਸੀ ਲਵਾਉਣਾ, ਆਪਾਂ ਪਿੱਛੇ ਹੀ ਪਏ ਰਹੇ, ਏਸੀ ਲਵਾਤਾ। ਮੈਂ ਕਿਹਾ ਹੁਣ ਮੈਂ ਕੋਈ ਚੀਜ਼ ਨਹੀਂ ਤੁਹਾਨੂੰ ਕਹਿਣੀ ਹੈਗੀ। ਤੇ ਦੋ ਮਹੀਨੇ ਨੀ ਨਿਕਲੇ, ਮੈਂ ਕਿਹਾ ਯਾਰ ਆਪਾਂ ਵੀ ਐਲਸੀਡੀ ਲੈਣੀ ਆ, ਵੀ ਵੱਡੀ ਐਲਸੀਡੀ ਹੋਵੇ, ਐਡੀ ਵੱਡੀ ਹੈ ਨਾ ਕਮਰੇ ਸੋਹਣੀ ਲੱਗਦੀ ਆ।
ਹੁਣ ਐਲਸੀਡੀ ਐਲਸੀਡੀ
ਅੱਛਾ ਕਹਿੰਦੇ ਅੱਛਾ ਕੋਈ ਨਹੀਂ ਲੈ ਲਵਾਂਗੇ। ਅੱਛਾ ਐਲਸੀਡੀ ਲੈ ਲਈ, ਉਹਦੇ ਬਾਅਦ 'ਚ ਇਹਦੀ ਵੱਡੀ ਫਰਿੱਜ।
ਫਰਿੱਜ ਫਰਿੱਜ
ਮੈਨੂੰ ਕਹਿੰਦੇ ਕੱਲ ਪਰਸੋਂ ਫਰਿੱਜ ਨੂੰ, ਕਹਿੰਦੇ ਹੁਣ ਤੂੰ ਸੋਚ ਲੈ ਅਗਲੀ ਚੀਜ਼ ਕਿਹੜੀ ਲੈ।
ਅਗਲੀ ਚੀਜ਼ ਕਿਹੜੀ ਆ?
ਕਹਿੰਦੇ ਤੇਰੇ ਤੇ ਦਿਮਾਗ ਤੇਰਾ ਜਿਹੜਾ ਖੁਰਾਫਾਤੀ ਦਿਮਾਗ ਆ ਨਾ, ਇਹਦੇ ਵਿੱਚ ਕੁਝ ਨਾ ਕੁਝ ਘੁੰਮਦਾ ਹੀ ਹੋਣਾ ਆ, ਕੀ ਲੈਣਾ। ਮੈਂ ਕਹਿੰਦਾ ਨਹੀਂ ਹੁਣ ਕੁਝ ਨਹੀਂ ਲੈਣਾ। ਅੱਛਾ ਫਿਰ ਮੈਂ ਕਿਹਾ ਯਾਰ ਆਪਾਂ ਆਪਣੇ ਕਮਰੇ ਲਈ ਗੱਦੇ ਹੀ ਲੈ ਲਈਏ।
ਕਹਿੰਦੇ ਤੇਰਾ ਬੱਸ ਚੱਲੇ ਤਾਂ ਘਰ ਦੇ ਵਿੱਚ ਲੰਘਣ ਜੋਗੀ ਜਗ੍ਹਾ ਨਾ ਹੋਵੇ।
ਸਹੀ ਗੱਲ ਆ। ਮਾਸੜ ਜੀ ਆਂਦੇ, ਮਾਸੜ ਜੀ ਆਓਗੇ ਨਾ, ਮਾਸੜ ਜੀ ਉਹ ਕਰਕੇ ਦਿਖਾਈਓ ਘਰ ਕਿੱਦਾਂ ਹੋਗਾ।
ਕਹਿੰਦੇ ਏਦਾਂ ਲੰਘਣਾ ਪੈਣਾ, ਤੇਰਾ ਬੱਸ ਚੱਲੇ ਤਾਂ। ਕਹਿੰਦੇ ਜਗ੍ਹਾ ਅੱਗੇ ਹੈ ਨਹੀਂ ਰੱਖਣ ਨੂੰ, ਤੂੰ ਤੂੰ ਹਟਦੀ ਨਹੀਂ। ਮੈਂ ਕਿਹਾ ਹੁਣ ਗੱਦਿਆਂ ਤੋਂ ਬਾਅਦ ਆਪਾਂ ਕੁਛ ਨਹੀਂ ਰਹਿਣਾ, ਫਿਰ ਆਪਾਂ ਬਣਾਉਣੀ ਹੈ ਕਿਚਨ।
ਸਹੀ ਗੱਲ ਆ।
ਆਪਾਂ ਬਣਾਵਾਂਗੇ ਕਿਚਨ ਸਾਲ ਕੇ ਖੰਡ ਰੁੱਕ ਕੇ ਹੈ ਨਾ, ਵੱਡੀ ਕਿਚਨ ਬਣਾਵਾਂਗੇ ਤੇ ਕਿਚਨ ਐਨ ਵਧੀਆ ਬਣਾਵਾਂਗੇ।
ਹੂੰ
ਕਿਚਨ ਕਿਚਨ ਸਾਡੀ ਬਹੁਤ ਹੈਗੀ ਆ ਛੋਟੀ, ਇਹਦੇ ਅਸੀਂ ਕੈਬਨ ਕੂਬਨ ਥੱਲੇ ਤਾਂ ਨਹੀਂ ਬਣਵਾਏ ਹੈਗੇ।
ਹੂੰ
ਅਸੀਂ ਕਿਹਾ ਜਦੋਂ ਵੱਡੀ ਕਿਚਨ ਦੇਖਦੇ ਆ ਕਿੱਥੇ ਐਡਜਸਟ ਹੁੰਦੀ ਆ, ਇੱਧਰ ਬਣਾਉਂਦੇ ਆ ਜਾਂ ਉੱਧਰ ਬਣਾਉਂਦੇ ਆ, ਕੀ ਕਰਦੇ ਆ, ਇਹ ਬਾਅਦ ਚੋਂ ਡਿਸਾਈਡ ਕਰਾਂਗੇ।
ਹਾਂ
ਪਹਿਲਾਂ ਥੋੜਾ ਜਿਹਾ ਸਿਸਟਮ ਜਿਹੜਾ ਆ ਜੋ ਕੁਝ ਲਿਆ ਤੇ ਇਹਦਾ ਸਾਰਾ ਸੈੱਟ ਹੋ ਜਾਵੇ ਸਿਸਟਮ ਦੇ, ਬਾਅਦ ਚੋਂ ਆਪਾਂ ਰਸੋਈ ਰਸੋਈ ਦਾ ਕਰਾਂਗੇ।
ਹੂੰ
ਰਸੋਈ ਦਾ ਜ਼ਰੂਰੀ ਆ ਕਿਉਂਕਿ ਸਾਡਾ ਸਮਾਨ ਕੋਈ ਸੈਟੀ ਕਿਤੇ ਮਾਈਕ੍ਰੋਵੇਵ ਉੱਧਰਲੇ ਕਮਰੇ 'ਚ ਰੱਖੇ, ਕੋਈ ਕਿਚਨ 'ਚ ਜਗ੍ਹਾ ਹੀ ਹੈ ਨਹੀਂ।
ਹਾਂ
ਫਿਰ ਜਦੋਂ ਰਸੋਈ ਬਣ ਜਾਣੀ ਆ ਨਾ ਤੇ ਸਾਡੀ ਫ੍ਰਿਜ ਵੀ ਵੱਡੀ ਰਸੋਈ 'ਚ ਆ ਜਾਣੀ ਆ ਇੱਕ ਥਾਂ ਤੇ, ਠੀਕ ਆ।
ਹੂੰ
ਤੇ ਬਣਾਵਾਂਗੇ ਹੌਲੀ ਹੌਲੀ। ਬਸ ਹੁਣ ਇਹ ਇੱਕ ਸੁਪਨਾ ਰਹਿ ਗਿਆ ਕਿ ਕਿਚਨ ਜ਼ਰੂਰ ਬਣਾਉਣੀ ਆ। ਕਹਿੰਦੇ ਸੀ ਤੈਨੂੰ ਬਣਾ ਕੇ ਦਊਂਗਾ ਵਧੀਆ ਕਿਚਨ।
ਹੂੰ ਹੂੰ
ਕਿਚਨ ਤੇ ਪੈਸੇ ਵੀ ਜ਼ਿਆਦਾ ਲੱਗਣੇ ਆ ਨਾ, ਕਿਚਨ ਤੇ ਬਾਥਰੂਮ ਦੋ ਚੀਜ਼ਾਂ ਜਿਨ੍ਹਾਂ ਤੇ ਪੈਸੇ ਬਹੁਤ ਲੱਗਦੇ ਆ,
ਪੈਸੇ ਜ਼ਿਆਦਾ
ਹੂੰ
ਲੱਖ ਡੇਢ ਡੇਢ ਦੋ ਲੱਖ ਰੁਪਇਆ ਲੱਗ ਜਾਂਦਾ ਕਿਚਨ ਤੇ।
ਠੀਕ ਆ। ਡੇਢ ਦੋ ਲੱਖ ਰੁਪਈਆ ਲੱਗ ਜਾਣਾ ਹੈ ਕਿਚਨ ਤੇ।
ਲੱਗ ਜਾਂਦਾ ਕਿਚਨ ਤੇ
ਕੋਈ ਗੱਲ ਨਹੀਂ, ਬਣਾਵਾਂਗੇ ਕਿਚਨ ਤੇ।
ਦੋ ਲੱਖ ਰੁਪਇਆ ਲੱਗ ਜਾਂਦਾ।
ਚਲੋ ਜੀ, ਹੁਣ ਦਾਦੀ ਬਣਾ ਕੇ ਪਿਲਾਊਗੇ ਚਾਹ। ਮੈਂ ਸਾਰਾ ਮੈਨਿਊ ਦੱਸ ਦਿੱਤਾ ਤੁਹਾਨੂੰ। ਸਾਲ ਕੇ ਖੰਡ ਰੋਕ ਕੇ ਬਣਾਵਾਂਗੇ ਕਿਚਨ, ਵੱਧ ਸਾਲ ਜਾਂ ਡੇਢ ਸਾਲ ਰੋਕ ਕੇ। ਛੱਬੀ ਲੰਘ ਜਾਵੇ, ਪੱਚੀ ਚੱਲਦਾ, ਇੱਕ ਛੱਬੀ ਲੰਘਾ ਲੈਣਾ ਆ। ਛੱਬੀ ਲਗਾ ਕੇ ਦੋ ਹਜ਼ਾਰ
ਹੂੰ
ਸਤਾਈ
ਸਤਾਈ ਵਿੱਚ ਬਣਾਵਾਂਗੇ ਕਿਚਨ ਫਿਰ।
ਚਲੋ
ਛੱਬੀ ਦਾ ਆ ਗਿਆ, ਹੁਣ ਪੱਚੀ ਲੰਘ ਗਿਆ, ਛੱਬੀ ਦਾ
ਹੂੰ ਪੱਚੀ ਬਸ
ਠੀਕ ਆ।
ਹੁਣ।
ਛੱਬੀ ਵੀ ਲੰਘਾਣਾ ਆ ਪਹਿਲਾਂ, ਹੈਨਾ।
ਹਾਂ
ਪਹਿਲਾਂ ਆਪਣਾ ਫਿਰ ਥੋੜਾ ਬਜਟ ਸਹੀ ਕਰਾਂਗੇ ਹਨਾ, ਥੋੜੇ ਬਹੁਤੇ ਆਪਣੇ ਪੈਸੇ ਕਰਾਂਗੇ ਤੇ ਫਿਰ ਕਿਚਨ ਵੀ ਬਣਾਵਾਂਗੇ, ਕੋਈ ਗੱਲ ਨਹੀਂ।
ਹੂੰ
ਇਹ ਵੀ ਕੰਮ, ਬਾਕੀ ਸਾਰੀਆਂ ਚੀਜ਼ਾਂ ਲੈ ਲਈਆਂ, ਇੱਕ ਕਿਚਨ ਦਾ ਰਹਿ ਗਿਆ, ਇਹ ਵੀ ਪੂਰੀ ਹੋਊਗੀ ਸਾਡੀ, ਠੀਕ ਹੈ ਮੰਮੀ?
ਹੂੰ
ਉਹ ਕੀ ਰੱਬ ਕਰੂ, ਪਰਮਾਤਮਾ ਕਰੂਗਾ ਉਹਦੇ ਵਿੱਚ।
ਪਰਮਾਤਮਾ ਕਰੂਗਾ ਹੀ, ਜੇ ਮਨ ਦੇ ਵਿੱਚ ਇੱਛਾ ਹੈ ਤੇ ਮਹਾਰਾਜ ਪੂਰੀ ਕਰਦਾ ਹੀ ਆ, ਠੀਕ ਆ।
ਹੂੰ ਚਲੋ
ਚਲੋ ਜੀ, ਪੀ ਲਈਏ ਚਾਹ, ਬਣਾਉਂਦੇ ਆ ਮੰਮੀ ਵਿੱਚ ਆ, ਮੰਮੀ ਨਾਲ ਸਬਜ਼ੀ ਦੇਖ ਲਈਏ ਬਾਅਦ।
ਜੀ, ਇੱਧਰ ਟਾਈਮ ਡੇਢ ਵੱਜ ਗਿਆ ਤੇ ਇੱਧਰ ਸਬਜੀ ਸੁਬਜੀ ਬਣ ਗਈ ਸੀਗੀ। ਤੇ ਲਓ ਜੀ, ਤੁਹਾਨੂੰ ਕਰਾਉਂਦੇ ਆ ਚੈੱਕ ਸਬਜੀ। ਲਓ ਜੀ, ਸਬਜੀ ਚੈੱਕ ਕਰ ਸਕਦੇ ਆ। ਤੇ ਇੱਧਰ ਹਾਂਜੀ ਸੀ ਜਾਂਦੇ ਸੀਂਦੇ ਪਏ ਹੋ?
ਹਾਂਜੀ, ਹੋਰ ਕੀ, ਸਬਜ਼ੀ ਬਣ ਗਈ ਆ।
ਹੋਰ ਸਬਜੀ ਬਣ ਗਈ, ਦਿਖਾ ਜਾਂਦੀ ਮੈਂ। ਚਲੋ ਟਾਈਮ ਡੇਢ ਵਜ ਚੱਲਾ।
ਟਾਈਮ ਕਿੰਨਾ ਹੋਇਆ ਹੈ? ਡੇਢ ਵਜੇ ਚੱਲਾ, ਇਹਨਾਂ ਨੇ ਦੋ ਵਜੇ ਆਉਣਾ ਆ ਨਾ।
ਹਾਂ ਹੂੰ
ਉਹ ਨੀਂਦ ਆਉਂਦੀ ਆ।
ਪੈ ਜਾਓ ਥੋੜੀ ਦੇਰ।
ਨਾ, ਮੈਂ ਕਿਹਾ ਹੋਰ ਕਰ ਦਵਾਂ।
ਆ ਲਾਈਨਿੰਗ ਆ ਨਾ?
ਕੀ ਆਹ ਲਾਈਨਿੰਗ ਆ।
ਠੀਕ ਆ, ਥੋੜਾ ਟਾਈਮ ਪੈ ਜਿਓ ਨਾ।
ਹਮ ਦੇਖਦੇ ਆ, ਪਹਿਲਾਂ ਕਰ ਲਈਏ,
ਹਾਂ, ਜੀ ਨੀਂਦ ਆਉਂਦੀ। ਹੋਰ ਚਲੋ ਕੱਟ ਲਓ ਸੂਟ ਸਾਟ ਫਿਰ।
ਹੋਰ ਕਰ ਲਈਏ।
ਹੋਰ ਕੀ। ਇੱਧਰ ਤਿੰਨ ਵੱਜ ਗਏ ਤੇ ਇੱਧਰ ਆ ਗਿਆ ਪੱਲੂ ਨੂੰ ਵੀ ਲੈ ਕੇ।
ਆ ਦੇਖੋ ਕਿੱਦਾਂ ਆਏ ਆ।
ਹੈ।
ਵਧੀਆ ਨਹੀਂ, ਵਧੀਆ ਹਣੇ ਆ।
ਪਤਾ ਨਹੀਂ, ਮੇਰੇ ਨਹੀਂ ਵਧੀਆ ਹੈ ਨਹੀਂ ਸੀ ਉਹਦੇ ਕੋਲ ਤਾਂ।
ਹਾਂ,
ਮੈਂ ਮਸੀ ਵਿੱਚੋਂ ਕ- ਕੱਢ ਕੱਢ ਕੇ ਢਾਈ ਕਿਲੋ ਪੂਰੇ ਕੀਤੇ।
ਸੌ ਦੇ।
ਆਹੋ।
ਹਾਂ,
ਹੂੰ, ਮੈਂ ਰੋਕ ਲਿਆ ਸੀ, ਹੁਣ ਮੈਂ- ਮੈਂ ਪੰਜ ਸੱਤ ਦੇ ਕੱਢੇ ਵਿੱਚੋਂ।
ਕਿੱਥੇ ਦੀ ਗੱਲ ਆ?
ਉੱਥੇ ਹੀ ਆ, ਉਹ ਸਕੂਲ ਦੇ ਲਾਗੇ ਹੀ ਪਲਕ ਦੇ ਆਂਦੇ ਹੋਏ ਇੱਧਰਲੇ ਪਾਸਿਓਂ।
ਹਰੇ ਹਰੇ ਆ ਨਾ।
ਆਹੋ।
ਚਲੋ।
ਆਹ ਤੇ ਜਿੱਦਾਂ ਆਇਆ ਨਾ, ਪਰ ਆਇਆ ਵੀ ਉੱਪਰ ਉੱਪਰੇ ਹੁੰਦੇ ਆ ਉਹ, ਜਿਹੜੇ ਵਿੱਚ ਪੂਰੇ ਅੰਦਰ ਤੱਕ ਦਾਗ ਸੀ, ਉਹ ਨਹੀਂ ਫਿਰ ਮਿਲੇ।
ਇਹ ਓਪਰੇ ਹੁੰਦੇ ਉਹ- ਹਾਂ, ਆ ਵਿੱਚ ਤਾਂ ਸਹੀ ਆ, ਓਕੇ ਆ ਜੀ,
ਇਹਨਾਂ ਨੇ ਤਾਂ ਬਹੁਤ ਪੈਸੇ ਵੱਟ ਲਏ ਅੱਜ।
ਓਕੇ।
ਹੈ?
ਚਲੋ ਜੀ।
ਆਹੋ।
ਲੈ, ਸੱਚੀ ਝੂਠ?
ਸੱਚੀ, ਇਹਨਾਂ ਨੇ ਪ- ਕ- ਉਹ ਮੁੜ ਕੇ ਵੰਡਣੇ ਆਪਸ ਚ।
ਕਿੰਨੇ ਵਟੇ?
ਦੇ ਵਾਸਤੇ।
ਚਲ ਬੰਦ ਕਰੋ ਬਲੌਗ ਬਾਅਦ ਚ। ਹਾਂਜੀ ਹਾਂਜੀ ਜੀ, ਕਿੱਧਰ ਬਣੀ ਬੈਂਗਣਾ ਸਬਜ਼ੀ?
ਬੈਂਗਣ ਸਬਜ਼ੀ ਬਹੁਤ ਸਵਾਦ ਆ।
ਦੇਖੋ ਜੀ, ਆਲੂ ਬੈਂਗਣ ਤੇ ਨਾਲ ਸਵੇਰ ਦੀਆਂ ਦੋ ਪਰੌਂਠੀਆਂ ਪਈਆਂ ਸੀ, ਪਰੌਂਠੀ ਠੰਡੀ ਖਾ ਲਈ ਹੈ।
ਇਹ ਖਾਣੀ ਆ, ਬਾਕੀ ਹੋਰ ਕਿਸੇ ਨੇ ਖਾਣੀ ਨਹੀਂ ਹੈਗੀ ਰੋਟੀ, ਮੰਮੀ ਨੇ ਖਾਣੀ ਇਕੱਲੇ ਨੇ। ਤੇ ਸਾਰੇ ਕਹਿੰਦੇ ਤੇ ਸਾਰੇ ਕਹਿੰਦੇ ਭੁੱਖ ਨਹੀਂ ਲੱਗੀ ਅੱਜ।
ਮੰਮੀ ਮੰਮੀ ਲੱਗੇ ਖਾਣ, ਮੈਂ ਨਹੀਂ ਖਾਣੀ। ਪੱਲੂ ਨੂੰ ਪੱਲੂ ਨੇ ਵੀ ਖਾਣੀ, ਸਾਰਿਆਂ ਨੇ ਖਾਣੀ। ਪੱਲੂ ਨੇ, ਰੂਬਲ ਕਹਿੰਦੇ ਇੱਕ ਰੋਟੀ ਮੈਂ ਖਾਣੀ ਆ ਤੇ
ਤੂੰ ਕਿਉਂ ਨਹੀਂ ਖਾਣੀ ਅੱਜ?
ਮੈਂ ਮੈਂ ਭੁੱਖ ਨਹੀਂ ਲੱਗੀ। ਮੰਮੀ ਲੱਗੇ ਰੋਟੀ ਖਾਣ।
ਹੂੰ।
ਹੂੰ
ਮੰਮੀ ਛਿਪਕਲੀ
ਕਿੱਥੇ ਰਹਿ ਮੰਮੀ? ਛਿਪਕਲੀ ਨਹੀਂ ਹੈਗੀ। ਚਲੋ ਜੀ, ਤੂੰ ਦਰਵਾਜ਼ਾ ਬੰਦ ਕਰ ਦੇ।
ਮਾਰੋ, ਮੰਮੀ ਛਿਪਕਲੀ ਮਾਰੋ, ਛਿਪਕਲੀ ਮਾਰੋ।
ਚੱਲ ਚੱਲ, ਨਿਕਲ ਤੂੰ ਫਟਾਫਟ, ਚੱਲ। ਲੋ ਜੀ, ਇੱਧਰ ਬਣਾਉਂਦੀ ਪਈ ਆ ਰੋਟੀ।
ਦਾਦੀ ਨਹੀਂ ਆਪਣੀ ਮੰਮੀ ਨੇ ਫੜਨਾ।
ਹਾਂਜੀ, ਪੱਲੂ ਲੈ ਲਿਆ, ਚਾਵਲ ਗਰਮ ਕਰ ਦੇ ਹਨਾ।
ਹਾਂ, ਆਹ ਪਾ ਲਿਆ ਚਾਵਲ ਮੈਂ ਕਰਨਾ ਸਬਜ਼ੀ ਗਰਮ
ਚਲੋ ਜੀ, ਤੇ ਇਹਨੇ ਇੱਕ ਰੋਟੀ ਲਾਈ ਆਪਣੇ ਲਈ, ਮੈਂ ਨਹੀਂ ਖਾਣੀ ਹੈਗੀ, ਮੈਨੂੰ ਅੱਜ ਭੁੱਖ ਨਹੀਂ ਹੈਗੀ, ਮੇਰਾ ਮਨ ਨਹੀਂ ਕਰਦਾ ਰੋਟੀ ਖਾਣ ਨੂੰ, ਪਤਾ ਨਹੀਂ ਕੀ ਗੱਲ ਆ। ਚਲੋ ਜੀ, ਹਾਂਜੀ,
ਹੈਗੀ ਆ ਜਿਹੜੀ
ਕਹਿੰਦੀ ਮੰਮੀ ਛਿਪਕਲੀ, ਕਹਿੰਦੀ ਮੰਮੀ ਛਿਪਕਲੀ, ਮੰਮੀ ਦਾ ਮਗਰਮੱਛ ਆ, ਛਿਪਕਲੀ ਥੋੜਾ।
ਮੈਂ ਮਾਸੜ ਜੀ, ਮੈਂ ਕਿਹਾ ਅੱਜ ਕੋਈ ਗੱਲ ਹੈਗੀ ਆ ਜਿਹੜੀ ਬਾਸੀ ਨੇ ਰੋਟੀ ਨਹੀਂ ਖਾਧੀ।
ਗੋ ਆ ਗੋ ਹੈ ਜੀ। ਮੰਮੀ ਛਿਪਕਲੀ ਸਾਡਾ ਗੋ ਆ, ਫੜ ਲਈ ਮੈਂ ਏਦਾਂ ਪੰਜੇ ਨਾਲ ਛੱਡਦੀ ਨਹੀਂ।
ਇੱਕ ਸੈਕਿੰਡ, ਮੰਮੀ ਸ਼ਾਰਕ ਆ।
ਨਹੀਂ ਨਹੀਂ, ਕਹਿੰਦੀ ਮੰਮੀ ਜੀ, ਮੰਮੀ ਛਿਪਕਲੀ।
ਇੱਕ ਸੈਕਿੰਡ, ਮੰਮੀ ਸ਼ਾਰਕ ਆ।
ਮੈਂ ਕਿਹਾ ਮੰਮੀ ਤੇ ਕੋਈ ਹੈਗੀ ਆ ਮਗਰਮੱਛ।
ਮੈਂ ਤੈਨੂੰ ਕਹਿ ਰਹੀ ਮੰਮੀ ਸ਼ਾਰਕ ਆ।
ਸ਼ਾਰਕ।
ਆ ਦੇਖ ਲਓ ਜੀ, ਆਪਣੀ ਮਾਂ ਨੂੰ ਸ਼ਾਰਕ ਕਹਿੰਦੀ ਆ, ਦੇਖ ਲਓ ਜੀ ਇਹਨਾਂ ਦਾ ਬੋਲਣ ਦਾ ਤਰੀਕਾ। ਹਾਂਜੀ, ਮੇਰਾ ਘਰ ਵਾਲਾ ਕਹੀ ਜਾਵੇ ਜੋ ਮਰਜ਼ੀ, ਨਿਆਣੇ ਤਾਂ ਨਾ ਕਹਿਣ।
ਮੈਂ ਕਹਿੰਦਾ ਮਗਰਮੱਛ।
ਚਲੋ ਜੀ, ਕਹਿੰਦੇ ਬੈਂਗਣ ਸਵਾਦ ਬਣਿਆ, thank you.
ਓਏ ਮਗਰਮੱਛ ਦਾ ਘਰ ਵਾਲਾ ਵੀ ਮਗਰਮੱਛ ਹੀ ਹੁੰਦਾ ਆ, ਹਨਾ ਮੰਮੀ?
ਤੇ ਆਹੋ, ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ, ਮਿਲਦੇ ਆ ਤੁਹਾਨੂੰ।
ਆਪਾਂ ਜਾਂਦੇ ਪਏ ਆ ਹੁਣ ਜਿੱਥੇ ਜਾਣਾ ਸੀਗਾ ਉੱਥੇ, ਤੇ ਘਰੋਂ ਆਪਾਂ ਹੋ ਗਏ ਸੀ ਲੇਟ, ਇਸ ਕਰਕੇ ਘਰੇ ਵਲੌਗ ਬਣਿਆ ਨਹੀਂ ਹਨਾ, ਤੇ ਹੁਣ ਆਪਾਂ ਸੋਚਿਆ ਰਾਸਤੇ ਦੇ ਵਿੱਚ ਬਣਾ ਲਈਏ ਹਨਾ। ਤੇ ਲਓ ਜੀ, ਇਧਰ ਬਾਜ਼ਾਰ ਚੈੱਕ ਕਰ ਸਕਦੇ ਆ ਤੁਸੀਂ, ਲਾਈਟਾਂ ਲੂਟਾਂ ਲੱਗੀਆਂ ਹੋਈਆਂ ਆ, ਪਿੱਛੇ ਤਾਂ ਹੋਰ ਵੀ ਜ਼ਿਆਦਾ ਸੀਗੀਆਂ।
ਸਾਨੂੰ ਫਿਰ ਕਹਿਣਾ ਸੀ, ਕਹਿਣਾ ਤੁਸੀਂ ਤੁਰਨ ਲੱਗੀਆਂ ਨੂੰ ਬਲੌਗ ਨਹੀਂ ਬਣਾਇਆ।
ਹਾਂ, ਤੇ ਤਾਂ ਕਰਕੇ ਚਲੋ ਹੁਣ ਅਸੀਂ ਤੁਹਾਨੂੰ ਜਾ ਕੇ ਫੇਰ ਮਿਲਦੇ ਆਂ।
ਨਹੀਂ, ਹਾਂ, ਪਹੁੰਚ ਕੇ ਤੁਰ ਕੇ ਚੱਲੇ ਆ ਅਸੀਂ, ਬੜੀ ਦੂਰ ਆ।
ਤੁਰ ਕੇ ਜਾਂਦੇ ਪਏ ਆ।
ਚਲੋ ਤੁਸੀਂ ਬਣੇ ਰਹੀਓ ਸਾਡੇ ਬਲੌਗ ਨਾਲ ਤੇ ਮਿਲਦੇ ਆ ਤੁਹਾਨੂੰ ਫਿਰ।
ਆਪਾਂ ਪਹੁੰਚ ਗਏ ਆ।
ਜੈ ਹੋ।
ਹਾਂਜੀ।
ਆ ਜਾਂਦਾ ਮੰਮੀ ਨੂੰ ਵੀ।
ਹੂੰ।
ਨਹੀਂ, ਨੈਟ ਤੇ ਕੀ ਔਰ ਲੋੜ।
ये कौन सी हरकत कर दी तुमने?
That ਬੱਚਾ।
बहुत व्लॉग बनता है।
ਸੌਰੀ।
पापा जरा काट देना।
ਕਿਆ ਵਾ ਬਣਾਤਾ ਇਹਨਾਂ ਨੇ ਤੇ ਖਾਂਦੇ ਪਏ ਆ ਨਾ। ਮੋਟੀ ਸੋਹਣੀ ਲੱਗ ਰਹੀ ਅੱਜ। ਠੀਕ ਹੈ ਹੁਣ ਨਮਸਤੇ। ਲਓ ਜੀ, ਇੱਧਰ ਆ ਗਏ ਸਾਰੇ ਜਾਣੇ ਹੁਣ। ਚਲਿਏ ਚਲਿਏ ਹੁਣ, ਚਲੋ।
ਨਹੀਂ ਬੱਲੂ, ਚਲੋ ਚਲੋ ਆ ਜਾ।
ਤੂੰ ਕੀ ਲਕੋਈ ਜਾਂਦੀ ਆ ਜੀ?
ਥੱਲੇ ਲੱਗਣ ਡਈ ਚੁੰਨੀ ਪੱਲੂ ਤੇਰੀ।
ਇਹ ਦੋ ਪਾਗਲਾਂ ਕੀ ਕਰਨ ਡਈਆਂ ਆ?
ਇਹ ਬੰਦਿਆਂ ਦਾ ਕਰੋ
ਆਰਾਮ ਨਾਲ ਤੁਰੋ।
ਭਰਾਵਾ, ਇਹ ਤਾਂ ਦਾਦੀ ਨੂੰ ਫੜ ਲਈ, ਬਾਅਦ ਚ ਦਾਦੀ ਕਿਤੇ ਡਿੱਗੀ ਨਾ ਫਿਰੇ ਹੋਵੇ।
ਸਹੀ ਗੱਲ ਆ। ਚਲੋ ਘਰ ਪਹੁੰਚ ਕੇ ਮਿਲਦੇ ਹੁਣ।
ਇੱਧਰ ਹੀ ਇੱਥੇ ਲੁੱਕ ਗਏ, ਇਹ ਅੱਗੇ ਅੱਗੇ ਚਲ ਗਈਆਂ।
ਨਹੀਂ, ਮੂੰਹ ਚੱਕਿਆ ਤਾਂ ਨੂੰ ਤੁਰੀ ਜਾਂਦੀ ਤੇ ਆਲਾ ਦੁਆਲਾ ਦੇਖ ਤਾਂ ਲਓ ਕਿ ਪਿੱਛੇ ਕੋਈ ਹੈਗਾ ਵੀ ਆ ਕਿ ਨਹੀਂ।
ਤੁਸੀਂ ਪਿੱਛੇ ਨੂੰ ਦੇਖਦੀਆਂ ਨਹੀਂ ਕੋਈ ਆਉਂਦਾ ਕਿ ਨਹੀਂ ਆਉਂਦਾ ਪਿੱਛੇ।
ਜੇ ਅਸੀਂ ਮੁੰਨਾ ਹੋਵੇ ਫੇਰ।
ਇਹਨਾਂ ਨੂੰ ਕੋਈ ਮਤਲਬ ਨਹੀਂ।
ਚਲੋ ਲਓ ਜੀ, ਇਧਰ ਟਾਈਮ ਹੋ ਗਿਆ ਦਸ ਤੇ ਹੁਣ ਅਸੀਂ ਆ ਗਏ ਆ ਜੀ।
ਪੱਲੂ ਉੱਪਰ ਬਹਿ ਜਾਂਦੀ, ਉੱਪਰ ਆ ਗਏ।
ਹੈਂ, ਮੈਂ ਕਿਹਾ ਹੁਣ ਅਸੀਂ ਆ ਗਏ ਆ ਜੀ ਘਰੇ ਆਪਣੇ,
ਹਾਂਜੀ।
ਲੱਭਿਆ ਨਹੀਂ ਬੈਠੇ ਨੂੰ।
ਤੇ ਪ੍ਰੋਗਰਾਮ ਸੀਗਾ ਬਹੁਤ ਹੀ ਵਧੀਆ।
ਬਹੁਤ ਵਧੀਆ
ਤੇ ਕਰੋ ਤੁਸੀਂ ਬਲੌਗ the and ਫਿਰ ਆਪਾਂ।
ਗੁੜੀਆ ਬਹੁਤ ਮੈਨੂੰ ਪਿਆਰੀ ਲੱਗਦੀ ਹੈ, ਉਹਦੇ ਦਿਲ ਕਰਦਾ ਚੱਕੀ ਰੱਖੀਏ।
ਗੁੜੀਆ ਬਹੁਤ ਪਿਆਰ, ਹਾਂ ਪਿਆਰੀ ਸੀਗੀ ਗੁੜੀਆ। ਸਹੀ ਗੱਲ, ਸਹੀ ਗੱਲ ਆ।
ਚਲੋ ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਐਂਡ।
ਚਲੋ
ਮਿਲਦੇ ਹਾਂ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ। ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.